Landa discussion programme ਕੇ ਵਿੱਚ ਮੈਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਥਾਰਾ ਆਪਣਾ ਲਾਡਾ ਪੁਆਧੀ। ਅੱਜ ਕੀ ਬੜੀ ਖਬਰ ਥਾਰੇ ਨਾਲ ਸਾਂਝੀ ਕਰਾਂ। ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਕਹਿ ਰਿਹਾ ਕਿ ਪੰਜਾਬੀਆਂ ਨੇ ਪੰਜਾਬ ਨੂੰ ਬਚਾਣੇ ਦਾ ਫੈਸਲਾ ਕਰ ਲਿਆ। ਪੰਜਾਬੀਆਂ ਨੇ ਪੰਜਾਬ ਨੂੰ ਬਚਾਣੇ ਦਾ ਫੈਸਲਾ ਕਿਸ ਤੇ ਕਰਿਆ, ਯੋ ਨਹੀਂ ਵੀਰ ਸਮਝ ਮਾ ਆਈ। ਪਰ ਇੱਕ ਬਾਤ ਸੋਚਣੇ ਵਾਲੀ ਵੀਰ, ਦੇਖ ਲਿਓ, ਜਿਹੜੇ ਆਪਣੇ ਆਪ ਨੂੰ ਪੰਜਾਬ ਕੇ ਰਾਖੇ ਦੱਸੇ ਕਰਤੇ, ਜਿਹੜੇ ਕਰਤੇ ਰਾਜਨੀ ਸੇਵਾ ਸੇਵਾ ਕਰਨੀ ਮੰਨ ਹੈ, ਔਰ ਵਾਹ ਬੰਦੇ ਦੇਖ ਲਿਓ ਵੀਰ, ਵਿਚਾਰੇ ਲੱਲਰੀਆਂ ਕੱਢਦੇ ਫਿਰ ਰਹੇ ਬਈ ਇੱਕ ਵਾਰ ਪੰਜਾਬ ਕੀ ਚਾਬੀ ਮਾਰੇ ਹੱਥ ਮਾ ਫੜਾ ਦਿਓ, ਆਪਾਂ ਪੰਜਾਬ ਕਾ ਕਿਤੇ ਨਾ ਕਿਤੇ ਕੋਈ ਸਵਾਰ ਦੇਂਗੇ। ਔਰ ਦੇਖ ਲਿਓ ਵੀਰ, ਉਧਰ ਭਗਵੰਤ ਮਾਨ ਕਹਿ ਰਿਹਾ, ਕਹਾ ਵੀ ਸਾਰਾ ਪੰਜਾਬ ਲੁੱਟ ਕਾ ਖਾ ਗਏ ਅਕਾਲੀ, ਕਾਂਗਰਸੀ ਲੁੱਟ ਕੇ ਖਾ ਗਏ ਕਹਾ। ਇਹ ਅਕਾਲੀ ਕਹਿ ਰਹੇ ਕਹਾ ਪੰਜਾਬ ਨੂੰ ਬਚਾਉਣਾ, ਵੀ ਪੰਜਾਬ ਨੂੰ ਬਚਾਉਣਾ ਕਿਸ ਤੇ? ਔਰ ਵੀਰ ਉਧਰ ਅਕਾਲੀ ਦਲ ਵਾਲੇ ਕਹਿ ਰਹੇ ਕਹਾ ਝਾੜੂ ਵਾਲਿਆਂ ਨੇ ਨਹੀਂ ਡੱਕਾ ਦੂਰਾ ਕਰਕੇ ਦਿਖਾਇਆ, ਇਹਨਾਂ ਨੇ ਨਹੀਂ ਕੋਈ ਕੰਮ ਕਰਿਆ। ਔਰ ਕਿਤੇ ਨਾ ਕਿਤੇ ਇਹ ਨਵੇਂ ਤੇ ਨਵਾਂ ਚੱਕਰ ਸਿਆਸਤ ਦੇ ਵਿੱਚ ਹਰ ਰੋਜ਼ ਦੇਖਣ ਨੂੰ ਮਿਲ ਰਿਹਾ। ਪਰ ਇਹੋ ਬਾਤ ਪੱਕੀ ਵੀਰ, ਬਾਪੂ ਪ੍ਰਕਾਸ਼ ਬਾਦਲ ਜੀ ਵੀ ਉਹ ਤੋਂ ਵਿਚਾਰਾ ਹੋ ਗਿਆ ਰੱਬ ਨੂੰ ਪਿਆਰਾ। ਜੇ ਵਾਹ ਉਰਾ ਹੁੰਦਾ ਫੇਰ ਗੱਲ ਕੋਈ ਹੋਰ ਹੋਣੀ ਸੀ। ਛੋਕਰੇ ਦੀ ਤਾਂ ਖੈਰ ਘੱਟ ਮੰਨਣਾ ਹੈ ਇਸਕੀ ਪਾਰਟੀ ਵਾਲੇ, ਪਰ ਬਜ਼ੁਰਗ ਕੀ ਗੱਲ ਪਾ ਲੋਕ ਸਹਿਮਤ ਹੋ ਜੇ ਕਰਦੇ ਛੇਤੀ। ਔਰ ਉਧਰ ਬੀਬੀ ਯੋ ਕਹਿ ਲੋ ਬਾਦਲ ਨੂੰ ਬਠਿੰਡੇ ਵਾਲੀ ਸੀਟ ਪਤੇ ਖੜਾ ਕਰਿਆ। ਬੀਬੀ ਬਾਦਲ ਯੋ ਵਿਚਾਰੀ ਮਨ ਤੋਂ ਕਦੇ ਕਦੇ ਇਸ ਪਾ ਵਿਚਾਰੀ ਪਾ ਤਰਸ ਵੀ ਆਵਾ। ਪੰਜਾਬ ਕੇ ਵਿੱਚ ਨੰਨੀ ਛਾਂ ਤੇ ਲੈ ਕੇ ਬੜੇ ਬੜੇ ਕੰਮ ਜਿਹੜੇ ਬੀਬੀ ਬਾਦਲ ਨੇ ਕਰੇ ਥੇ, ਪਰ ਇਹ ਬੀਬੀ ਬਾਦਲ ਇਸ ਨੂੰ ਵਿਚਾਰੀ ਨੂੰ ਜਿਹੜੀ ਨੂੰ ਪੰਜਾਬੀ ਮਾਂ ਕਈ ਇਸ ਤਰ੍ਹਾਂ ਕੇ ਸ਼ਬਦ ਜਿਹੜੇ ਬੋਲਣੇ ਨਹੀਂ ਆਉਂਦੇ ਵੀਰ। ਪਾਣੀ ਨੂੰ ਪਾਣੀ ਦੱਸੀ ਆ, ਮਤਲਬ ਕਹਿ ਲਓ ਵੀ ਕਈ ਇਸ ਤਰ੍ਹਾਂ ਕੇ ਸ਼ਬਦ, ਸੋਨੂੰ ਸੋਡੇ, ਇਹੋ ਚੀਜ਼ਾਂ ਜਿਹੜੀਆਂ ਵੀਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਸਤਾ ਵੀ ਬੜੀਆਂ ਮੁਸ਼ਕਲਾਂ ਖੜੀਆਂ ਕਰ ਰਹੀਆਂ। ਕਾਹੀ ਪੰਥਕ ਪਾਰਟੀ, ਪੰਜਾਬੀ ਪਾਰਟੀ, ਮਾਂ ਬੋਲੀ ਪਾਰਟੀ ਔਰ ਖੇਤਰੀ ਪਾਰਟੀ। ਖੇਤਰੀ ਪਾਰਟੀ ਦੇ ਵਿੱਚ ਮਾਂ ਬਾਪੂ ਪ੍ਰਕਾਸ਼ ਬਾਦਲ ਕੀ ਨੂੰਹ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਵੀਰ। ਦੱਸੋ ਕੌਣ ਕਿਸਕਾ ਕਿਆ ਸਵਾਰੇਗਾ, ਕਿਆ ਨਹੀਂ ਸਵਾਰੇਗਾ। ਔਰ ਉਧਰ ਕੱਲ੍ਹ ਦਾ ਰੌਲਾ ਪਿਆ ਵਾ, ਕਹਿ ਰਹੇ ਗੋਲਡੀ ਬਰਾੜ, ਯੋ ਕਹਿ ਰਹੇ ਜੀ ਇਸਕੀ ਮੌਤ ਹੋ ਗਈ, ਗੋਲਡੀ ਬਰਾੜ ਮਰ ਗਿਆ, ਗੋਲਡੀ ਬਰਾੜ ਮਰ ਗਿਆ। ਔਰ ਈਬ ਕਹਿ ਰਹੇ ਜੀ ਅਮਰੀਕੇ ਕੀ ਪੁਲਿਸ ਨੇ ਇਸ ਬਾਤ ਦਾ ਖੁਲਾਸਾ ਕਰਿਆ ਵੀ ਗੋਲਡੀ ਬਰਾੜ ਮਰਿਆ ਨਹੀਂ।
ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਕੀ ਹੱਤਿਆਕਾਂਡ ਮਾ ਦੋਸ਼ੀ ਗੈਂਗਸਟਰ ਜੋ ਕਹਿ ਲਓ ਜੀ ਸਤਵਿੰਦਰ ਸਿੰਘ ਉਰਫ ਗੋਲਡੀ ਬਰਾੜ ਅਮਰੀਕਾ ਵਿੱਚ ਗੋਲੀ ਮਾਰ ਕਾ ਹੱਤਿਆ ਕਰਨ ਦੀਆਂ ਖਬਰਾਂ ਝੂਠੀਆਂ ਨਿਕਲੀਆਂ। ਭਾਰਤੀ ਮੀਡੀਆ ਨੂੰ ਇਸਕੇ ਵਿੱਚ ਮੈਂ ਖਬਰਾਂ ਬਹੁਤ ਚੱਕੀਆਂ ਇਹਨਾਂ ਨੇ ਵੀ ਗੋਲਡੀ ਬਰਾੜ ਮਰ ਗਿਆ ਭਾਈ, ਇਸ ਨੂੰ ਗੋਲੀਆਂ ਵੱਜੀਆਂ। ਪਰ ਯੋ ਕਹਿ ਲਓ ਵੀਰ ਇਹ ਸਾਰੇ ਮਤਲਬ ਕਹਿ ਲਓ ਵੀ ਬੁੱਧਵਾਰ ਨੂੰ ਸਾਰੇ ਪਹਿਲੂਆਂ ਕੇ ਉੱਪਰ ਜਿੱਥਾ ਜਾਂਚ ਜੂੰਚ ਹੋਈ, ਚੈੱਕ ਕਰਿਆ, ਫਿਰ ਇਹਨਾਂ ਨੇ ਉੱਥਾ ਟੈਲੀਫੋਨ ਕਰਿਆ ਜੋ ਬਾਈਡਨ ਨੂੰ, ਉਸ ਨੂੰ ਪੁੱਛਿਆ ਵੀਰ ਵੀ ਉਹ ਬਾਤ ਸੱਚੀ ਕਾ ਗਲਤ। ਫਿਰ ਉੱਥਾ ਪੁਲਿਸ ਨੇ ਦੱਸਿਆ, ਕਹਿ ਰਹੇ ਬੁੱਧਵਾਰ ਨੂੰ ਅਮਰੀਕਾ ਮਾ ਜਿਹੜਾ ਫੇਅਰਮੋਂਟ ਤੇ ਹੋਲਟਨ ਐਵੀਨਿਊ ਮੰਗਲਵਾਰ ਨੂੰ 5:25 ਬਾਅਦ ਗੋਲੀਆਂ ਕਹਿ ਵੀ ਗੋਲਡੀ ਬਰਾੜ ਨੂੰ ਗੋਲੀਆਂ ਮਾਰੀਆਂ, ਇਸ ਤਰ੍ਹਾਂ ਖਬਰ ਆਈ। ਔਰ ਪੁਲਿਸ ਵਾਲੇ ਕਹਿ ਰਹੇ ਕਿ ਵੀ ਗੋਲੀਆਂ ਘਰ ਕੇ ਬਾਹਰ ਮਤਲਬ ਥਾ ਖੜਿਆ ਥਾ ਔਰ ਬਦਮਾਸ਼ ਆਏ ਕਾ ਗੋਲੀ ਚਲਾ ਕੇ ਭੱਜ ਗਏ ਕਾ, ਇਸ ਤਰ੍ਹਾਂ ਕੋਈ ਖਬਰ ਹੈ ਨਹੀਂ ਵੀਰ। ਔਰ ਇਸਕਾ ਸਾਥੀ ਗੱਲ ਆਪਣੇ ਘਰ ਕੇ ਬਾਹਰ ਖੜਿਆ ਥਾ ਕਹਾ ਥਾ। ਇਸ ਤਰ੍ਹਾਂ ਗੱਲ ਜਿਹੜੀ ਉੱਥਾ ਦੇਖਣ ਸੁਣਨ ਨੂੰ ਮਿਲੀ ਵੀਰ। ਔਰ ਅੱਗਾ ਦੇਖੋ, ਔਰ ਉਧਰ ਦਲਵੀਰ ਗੋਲਡੀ, ਇੱਕ ਤਾਂ ਗੋਲਡੀ ਬਰਾੜ, ਇੱਕ ਗੋਲਡੀ ਦਲਵੀਰ ਸੰਗਰੂਰ ਵਾਲਾ, ਇਹੋ ਬਹੁਤ ਚਰਚੇ ਮਾ ਹੋਇਆ ਵਾ ਵੀਰ। ਦਲਵੀਰ ਗੋਲਡੀ ਕਹਾ ਪਾਰਟੀ ਤੇ ਬੜਾ ਨਹੀਂ ਹੋ ਸਕਦਾ ਕਾ, ਨਾਲੇ ਉਸਦੀ ਟਿਕਟ ਖੋਈ ਨਹੀਂ ਕਾ, ਹਾਈ ਕਮਾਂਡ ਨੇ ਕੱਟੀ ਕਾ ਟਿਕਟ। ਕੱਟਣ ਔਰ ਖੋਣ ਕੇ ਵਿੱਚੋਂ ਬੜਾ ਫਰਕ ਹੋਵਾ। ਸੁਖਪਾਲ ਖਹਿਰੇ ਕੀ ਕੱਲ੍ਹ ਇੱਕ ਇੰਟਰਵਿਊ ਕਰ ਰਹੇ ਤੇ ਗੱਡੀ ਬਿਠਾ ਕਾ, ਔਰ ਉੱਥਾ ਕਹਿ ਰਿਹਾ ਗਾ ਵੀ ਯੋ ਚੰਬੇਵਾਲ ਕੀ ਤਰ੍ਹਾਂ ਗੋਲਡੀ ਕਾ ਆਮ ਆਦਮੀ ਪਾਰਟੀ ਮੇਂ ਲੱਗ ਗਿਆ ਗਾ, ਮੇਰੀ ਜਿੱਤ ਕਾ ਸੰਗਰੂਰ ਤੇ ਬਿਲਕੁਲ ਪੱਕੀ, ਮੈਂ ਤਾਂ ਕਾ ਜਿੱਤਣਾ ਹੀ ਜਿੱਤਣਾ। ਦਲਵੀਰ ਗੋਲਡੀ ਨੇ ਕਹਾ ਆਪਣਾ ਭਵਿੱਖ ਖਰਾਬ ਕਰ ਲਿਆ ਗਾ ਉੱਥਾ ਜਾ ਕਾ, ਕੁਛ ਨਹੀਂ ਮਿਲਣਾ ਗਾ ਉਸਨੂੰ ਕਹਾ, ਮੈਂ ਹਮੇਸ਼ਾ ਕਹਾ ਪੰਜਾਬ ਗੈਲ ਸੰਘਰਸ਼ ਕਰਿਆ। ਯੋ ਪਹਿਲਾਂ ਸੁਖਪਾਲ ਖਹਿਰਾ ਵੀ ਗਿਆ ਤਾ ਝਾੜੂ ਵਾਲਿਆਂ ਮੈਂ ਉੱਥਾ ਜਿੱਤ ਕੇ ਆਇਆ, ਔਰ ਯੋ ਫਿਰ ਬਾਅਦ ਮੇਂ ਪਾਰਟੀ ਬਦਲ ਗਿਆ ਥਾ, ਕਹਾ ਨਾ ਫਿਰ ਉਧਰ ਨਹੀਂ ਜਾਣਾ। ਔਰ ਕਿਤੇ ਨਾ ਕਿਤੇ ਯੋ ਕਹਿ ਲਓ ਵੀਰ ਉਧਰ ਜਾ ਕੇ ਆਇਆ, ਦੇਖ ਕੇ ਆਇਆ, ਕਹਾ ਵੀ ਉਹ ਤਾਂ ਸੁਣਦੇ ਨਹੀਂ ਕਿਸੇ ਝਾੜੂ ਵਾਲੇ ਕਾ, ਦਿੱਲੀ ਵਾਲੇ ਕੀ ਸੁਣਾ, ਗੋਲਡੀ ਕੀ ਨੇ ਸੁਣਨੀ ਕਾ। ਇਸ ਕਰ ਕਾ ਗੋਲਡੀ ਵਾਸਤੇ ਬੜੀਆਂ ਮੁਸ਼ਕਲਾਂ ਇਸ ਵਾਰ ਕਾ ਬਾਗਡੋਰ ਯੋ ਜਿਹੜੀ ਸੰਗਰੂਰ ਕੇ ਲੋਕਾਂ ਕੇ ਹੱਥ ਮਾ ਕਾ ਵੀ ਮੈਂ ਤਾਂ ਉਮੀਦ ਕਰਾਂ ਵੀ ਸੰਗਰੂਰ ਕੇ ਲੋਕ ਜਿਹੜੇ ਵਾਹ ਮੰਨੂ ਕਾ ਵੋਟਾਂ ਪਾ ਕੇ ਜਿਤਾਵੇਂਗੇ। ਔਰ ਭਗਵੰਤ ਮਾਨ ਕਾ ਕਾਂਗਰਸ ਔਰ ਸੀਐਮ ਇਹ ਜਿਹੜਾ ਭਗਵੰਤ ਮਾਨ ਆ, ਇਹ ਕਾਂਗਰਸ ਔਰ ਕਾ ਵੀ ਸੁਖਪਾਲ ਖਹਿਰੇ ਤੇ ਘਬਰਾਇਆ ਵਾ ਬਹੁਤ, ਡਰਿਆ ਵਾ ਕਹਾ ਮੇਰੇ ਤੇ ਬਹੁਤ। ਇਸੀ ਕਰਕੇ ਕਹਾ ਨਾ ਇਹ ਉਹਨੂੰ ਜ਼ਬਰਦਸਤੀ ਚੱਕ ਕੇ ਲੈ ਗਏ ਕਹਾ ਗੋਲਡੀ ਨੂੰ, ਇਸਨੇ ਕਰ ਲਿਆ ਆਪਣਾ ਭਵਿੱਖ ਖਰਾਬ, ਅੱਗੇ ਨਿਕਲਣ ਨੂੰ ਨਾ ਪਾਣ ਨੂੰ ਕੁਛ ਹੈ ਨਹੀਂ। ਬਸ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ, ਪਰ ਕਿਤੇ ਨਾ ਕਿਤੇ ਇਸ ਚੀਜ਼ ਕੇ ਉੱਪਰ ਬੜਾ ਸਵਾਲ ਖੜਾ ਹੋ ਗਿਆ ਵੀ ਦਲਵੀਰ ਗੋਲਡੀ ਇਬ ਆਪਣੇ ਬੰਦਿਆਂ ਲੇਗਾ ਝਾੜੂਆਂ ਲੈ ਗਿਆ, ਇਬ ਝਾੜੂ ਵਾਲੇ ਕੇ ਹੱਕ ਮਾ ਵੋਟਾਂ ਪਵੇਂਗੀਆਂ। ਔਰ ਇਹੋ ਕਹਿ ਲਓ ਵੀ ਸੁਖਪਾਲ ਖਹਿਰਾ ਕਹਿ ਰਿਹਾ ਮੈਨੂੰ ਹਰਾਉਣ ਵਾਸਤੇ ਅੱਡੀ ਚੋਟੀ ਇਹਨਾਂ ਨੇ ਜ਼ੋਰ ਲਾਇਆ ਵਾ।
ਔਰ ਉਧਰਲੇ ਪਾਸੇ ਅਕਾਲੀ ਦਲ ਮਾ ਤੇ ਇਸ ਨੂੰ ਬੜਾ ਝਟਕਾ ਵੱਜਿਆ। ਅਕਾਲੀ ਦਲ ਨੂੰ ਕਮੋਤਰੀ ਜਿਹੜਾ ਕੌਮੀ ਮੀਤ ਪ੍ਰਧਾਨ ਥਾ ਔਰ ਇੱਕ ਹੋਰ ਬੰਦਾ ਆਮ ਆਦਮੀ ਪਾਰਟੀ ਮਾ ਸ਼ਾਮਲ ਹੋ ਗਏ। ਪਟਿਆਲਾ ਲੋਕ ਸਭਾ ਹਲਕੇ ਤੇ ਆਮ ਆਦਮੀ ਪਾਰਟੀ ਨੂੰ ਬੜਾ ਹੰਗਾਰਾ ਮਿਲਿਆ। ਮੁੱਖ ਮੰਤਰੀ ਭਗਵੰਤ ਮਾਨ ਕੀ ਮੌਜੂਦਗੀ ਮਾ ਸ਼੍ਰੋਮਣੀ ਅਕਾਲੀ ਦਲ ਕਾ ਕੌਮੀ ਮੀਤ ਪ੍ਰਧਾਨ ਸਰਜੀਤ ਸਿੰਘ ਅਬਲੋਵਾਲ ਔਰ ਜਸਪਾਲ ਸਿੰਘ ਕਲਿਆਣ ਔਰ ਦੋ ਹੋਰ ਸਾਬਕਾ ਕੌਂਸਲਰ ਆਮ ਆਦਮੀ ਪਾਰਟੀ, ਯੋ ਝਾੜੂ ਵਾਲੇ ਇਕੱਠੇ ਹੋ ਗਏ ਵੀ ਸਾਰੇ ਔਰ ਉੱਥਾ ਝਾੜੂ ਮਾ ਰਲ ਗਏ ਜਾ ਕਾ ਵੀਰ। ਔਰ ਕਹਿ ਰਹੇ ਜੀ ਝਾੜੂ ਤੋਂ ਬਹੁਤ ਕੰਮ ਕਰ ਰਿਹਾ ਪੰਜਾਬ ਕੇ, ਬੱਲੇ ਬੱਲੇ ਕਰਾ ਦੀ ਝਾੜੂ ਨੇ ਔਰ ਝਾੜੂ ਦਾ ਗੁਣਗਾਨ ਕਰਨਾ ਸ਼ੁਰੂ ਕਰਤੇ ਇਹਨਾਂ ਨੇ। ਦੇਖੋ ਭਗਵੰਤ ਮਾਨ ਨੇ ਪਤਾ ਨਹੀਂ ਕਿਆ ਕੁਛ ਕਹਿ ਇਹਨਾਂ ਨੂੰ ਪਾਰਟੀ ਮਾ ਲਿਆ ਆਉਣਾ ਵੀਰ, ਕਿਉਂਕਿ ਜਿਹੜਾ ਆਵੇਗਾ ਕੁਛ ਨਾ ਕੁਛ ਤਾਂ ਦੇਣਾ ਪਵੇਗਾ ਨਾ ਉਸਨੂੰ। ਔਰ ਇਹ ਹੋ ਗਈ ਸਿਆਸਤ। ਔਰ ਉਧਰ ਅਰਵਿੰਦ ਕੇਜਰੀਵਾਲ ਕੀ ਗ੍ਰਿਫਤਾਰੀ ਨੂੰ ਲੇਕਰ ਚੱਕੇ ਸਵਾਲਾਂ ਕੇ ਉੱਪਰ ਅਮਿਤ ਸ਼ਾਹ ਬੋਲਿਆ ਗੱਲ ਫਿਰ ਕਹ ਗ੍ਰਿਫਤਾਰੀ ਦਾ ਕਹਾ 6 ਮਹੀਨੇ ਪਹਿਲਾਂ ਹੋ ਜਾਣੀ ਸੀ, ਕਹਾ ਇਸ ਨੂੰ ਲੈਟਰ ਇਤਨੇ ਪਾਏ, ਇਤਨੀਆਂ ਚਿੱਠੀਆਂ ਕੱਢੀਆਂ ਮਾਰਨਾ ਕਾ ਇਹ ਉਹ ਬੰਦੇ ਕੰਨ ਪਰ ਜੂੰ ਨਹੀਂ ਸਿਰਕੀ ਆਇਆ ਨਹੀਂ ਕਾ ਉੱਥਾ। ਇਹ ਜੇ ਆਂਦਾ ਕਹਾ ਫਿਰ ਆ ਕਾ ਪੁੱਤ ਬਿਠਾ ਗੱਲ ਕਰ, 7 6 7 ਸੰਮਣ ਭੇਜੇਗਾ ਇਸ ਨੂੰ, ਬੰਦਾ ਆਇਆ ਹੀ ਨਹੀਂ। ਇਵੇਂ ਦੱਸੋ ਵੀ ਇਸ ਮਾ ਮਾਰੀ ਕਿਆ ਗਲਤੀ। ਔਰ ਕਹਿ ਰਿਹਾ ਰੌਲਾ ਪਾ ਰਹੇ ਕਹਾ ਵੀ ਕੇਜਰੀਵਾਲ ਨੂੰ ਜੇਲ੍ਹ ਕੇ ਵਿੱਚ ਇਸ ਨੂੰ ਮਾਰਨੇ ਕੀ ਸਾਜ਼ਿਸ਼ਾਂ ਹੋ ਰਹੀਆਂ। ਕਾ ਸਾਜ਼ਿਸ਼ ਰਚਣੀ ਕਾ ਇਹ ਤਾਂ ਹੋ ਹੀ ਨਹੀਂ ਸਕਦਾ। ਕਾ ਜੇਲ੍ਹ ਤਿਹਾੜ ਜਿਹੜੀ ਦਿੱਲੀ ਗਈ ਬਾਤ तो दिल्ली सरकार के अधीन हुआ, दिल्ली सरकार इसकी देख रेख करा, हमारा तो इसमें लेना देना है नहीं कुछ। का इस तरह की स्थिति का सवाल ही नहीं पैदा होता भी ਇਸ ਨੂੰ ਜੇਲ੍ਹ ਕੇ ਵਿੱਚ ਮੈਂ ਕੋਈ ਗਲਤ ਕੰਮ ਕਰ ਦੇਂਗੇ ਉਸ ਗੱਲ ਕਾ ਜਾਣ ਬੁੱਝ ਕਾ ਮਾਰੀ ਪਾਰਟੀ ਨੂੰ ਕਹਾ ਜੋ ਬਦਨਾਮ ਕਰ ਲਗੇ। ਫਿਰ ਉਧਰ ਝੰਡਾ ਜਾ ਕੇ ਆਇਆ ਵੀਰ ਜੇਲ੍ਹ ਮਾ। ਔਰ ਪਿਛਲੀ ਵਾਰ ਕਹਿ ਰਿਹਾ ਕਾ ਗੰਦੇ ਸ਼ੀਸ਼ੇ ਕੇ ਪਿੱਛੇ ਬਿਠਾਤਾ ਕਹਾ ਮੈਨੂੰ ਦੇਖਣੇ ਦਿਆ ਸਾ ਗੱਲ ਕਾ ਉਸਤਾਦ ਜੀ ਪਰਲੇ ਪਾਸੇ, ਮੈਂ ਇੱਧਰਲੇ ਪਾਸੇ, ਟੈਲੀਫੋਨ ਲਵਾ ਕੇ ਗੱਲ ਕਰਾਤੇ ਕਹਾ ਮੈਂ ਨਹੀਂ ਦੇਖਣ ਦਿਆ ਮਨ ਤੋਂ ਕਹਾ ਇਹ ਬਹੁਤ ਧੱਕਾ ਕਰ ਰਹੇ ਉਧਰ। ਕੇਜਰੀਵਾਲ ਹਾਲੇ ਵੀ ਬੰਦ ਕਰਿਆ ਵਾ ਅੰਦਰ ਵੀਰ, ਵੋਟਾਂ ਦੇ ਪਹਿਲਾਂ ਪਹਿਲਾਂ ਇਸ ਨੂੰ ਨਹੀਂ ਬਾਹਰ ਕੱਢਦੇ ਵੀਰ। ਮਤਲਬ ਇਹੋ ਕਹਿ ਲਓ ਵੀ ਸਕੰਜਾ ਤਕੜਾ ਲਾ ਕੇ ਇਹਨੂੰ ਬੰਦ ਕਰਿਆ ਅੰਦਰ। ਔਰ ਬਾਕੀ ਅੰਮ੍ਰਿਤਪਾਲ ਇਸਕੇ ਚੋਣ ਲੜ ਪਾ ਕਾ ਚੋਣ ਲੜੇਗਾ, ਚੋਣ ਲੜੇਗਾ। ਜਥੇਦਾਰ ਹਰਪ੍ਰੀਤ ਦਾ ਬੜਾ ਬਿਆਨ ਆਇਆ ਜਥੇਦਾਰ ਸਾਹਿਬ ਕਾ, ਵਹ ਕਹਿ ਰਿਹਾ ਵੀ ਇਹ ਇੱਕ ਗੱਲ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਕਾ ਚੋਣ ਲੜ ਰਿਹਾ, ਲੋਕਤੰਤਰ ਕੇ ਵਿੱਚ ਹਰੇਕ ਬੰਦਾ ਕਾ ਵੋਟਾਂ ਕੇ ਅੰਦਰ ਖੜਾ ਹੋ ਸਕਾ, ਹਰੇਕ ਬੰਦੇ ਨੂੰ ਹੱਕ ਹੈ ਵੋਟ ਲੜਨ, ਚੋਣ ਲੜਨੇ ਕਾ। ਅੰਮ੍ਰਿਤਪਾਲ ਸਿੰਘ ਵੀ ਕਹਾ ਸੰਵਿਧਾਨਿਕ ਤੌਰ ਤੇ ਕਹਾ ਚੋਣ ਲੜ ਸਕਾ, ਇਸਕੇ ਵਿੱਚ ਕੋਈ ਦੋ ਰਾਏ ਨਹੀਂ। ਹਰੀ ਰੌਲਾ ਪੈ ਰਿਹਾ ਕਹਾ ਵੀ ਅਕਾਲੀ ਦਲ ਇੱਕ ਪਾਸੇ ਤੋਂ ਕਹਿੰਦੇ ਪੰਥਕ ਪਾਰਟੀ ਮਾਰੀ, ਇੱਕ ਪਾਸੇ ਅੰਮ੍ਰਿਤਪਾਲ ਦਾ ਸਮਰਥਨ ਕਰਾਂ, ਔਰ ਉਧਰ ਖਡੂਰ ਸਾਹਿਬ ਵਾਲੇ ਟਿਕਟ ਕੇ ਉੱਪਰ ਇਹਨਾਂ ਨੇ ਕਹਾ ਆਪਣਾ ਕੈਂਡੀਡੇਟ ਖੜਾ ਕਰਿਆ ਵਾ। ਉਧਰ ਅਕਾਲੀ ਦਲ ਵਾਸਤਾ ਬੜੀ ਮੁਸ਼ਕਲ ਖੜੀ ਹੋ ਗਈ।
ਅਕਾਲੀ ਦਲ ਨਾ ਅੱਗੇ ਨੂੰ ਜਾ ਸਕਾਂ ਨਾ ਪਿੱਛੇ ਨੂੰ ਜਾ ਸਕਾਂ, ਕਿਉਂਕਿ ਸੁਖਪਾਲ ਖਹਿਰੇ ਨੇ ਵੀ ਆਪਣੇ ਬਿਆਨ ਮੇਂ ਯੋ ਬਾਤ ਕਹੀ। ਵਹ ਕਹਿ ਰਿਹਾ ਵੀਰ ਕਹਾ ਵੀ ਮੈਂ ਕਹਾ ਅੰਮ੍ਰਿਤਪਾਲ ਕੇ ਕਹਾ ਵੀ ਚੋਣ ਲੜਨੇ ਪਾ ਕਹਾ ਮੈਂ ਇਤਰਾਜ਼ ਕਾ, ਪਰ ਕਹਾ ਵੀ ਇਹ punjab ਕੇ ਮੁੰਡਿਆਂ ਜਿਹੜੀ NS ਲੱਗੀ ਕਹਾ ਵੀ ਇਸਕਾ ਮੈਂ ਵਿਰੋਧ ਕਰਾਂ। ਇਹ ਸੁਖਪਾਲ ਖਹਿਰੇ ਨੇ ਵੀ ਕੱਲ੍ਹ ਕਹੀ ਇਹ ਬਾਤ, ਮਤਲਬ ਕਹਾ ਵੀ ਇੱਕ ਮਤਲਬ ਇਹ ਗਰੰਟੀ ਨਹੀਂ ਕਰੀ ਉਸਨੇ। ਸੁਖਪਾਲ ਖਹਿਰੇ ਨੇ ਕਹਾ ਵੀ ਮੈਂ ਇਸਕੇ ਗੈਲ ਖੜਾਂਗਾ ਜਾਕਰ। ਯੋ ਕਹਿ ਰਹਾ ਵੀ ਮੈਂ ਉਸਕੇ ਖਿਲਾਫ, ਪਰ ਕਹਿ ਰਹਾ ਵੀ ਮੈਂ ਵੋਟਾਂ ਯੋ ਜਿਹੜੀ ਚੀਜ਼ ਹੈ ਮਤਲਬ ਵੀ ਜਿਹੜੀ NSA ਲੱਗੀ ਵਾਹ ਗਲਤ। ਔਰ ਉਧਰ ਨਸ਼ਾ ਤਸਕਰੀ ਕੇ ਖਿਲਾਫ punjab police ਨੇ ਤਸਕਰੀ ਕਰਨੇ ਵਾਲੇ ਬੰਦਿਆਂ ਕੇ ਉੱਪਰ ਤਲਾਸ਼ੀ ਅਭਿਆਨ punjab ਮਾ ਸ਼ੁਰੂ ਕਰਿਆ ਵਾ। 31 FIRs ਦਰਜ ਕਰਨ ਤੇ ਬਾਅਦ ਨਾ 25 22 ਬੰਦਿਆਂ ਨੂੰ ਪੁਲਿਸਾਂ ਨੇ ਚੱਕਾ ਦੇ ਅੰਦਰ, ਔਰ 2.95 ਕਿਲੋ ਹੈਰੋਇਨ, 26,000 ਰੁਪਿਆ, 36,000 ਰੁਪਏ ਕੀ ਯੋ ਡਰੱਗ ਮਨੀ ਔਰ 21.5 ਇਹ 2.95 ਕਿਲੋ ਔਰ 36,000। ਹਾਂ, ਭੁੱਕੀ ਵੀ ਫੜੀ ਇਹਨਾਂ ਨੇ 21 ਕਿਲੋ 5 ਕਿਲੋ 5 ਗ੍ਰਾਮ 500 ਗ੍ਰਾਮ ਜੋ ਭੁੱਕੀ ਵੀ ਚੱਕਾ ਲੈ ਗਏ ਪੁਲਿਸ ਵਾਲੇ। ਆ ਵੀ ਉਹ ਮਾਲ ਫੜਿਆ ਮਾਨੇ ਕਾ, ਬਾਕੀ ਟੀਮਾਂ ਕਰੀਆਂ ਹੋਈਆਂ ਕਾਇਮ ਕਾ ਇਬ ਨਾ ਰੱਖਿਓ ਆਪਣੇ ਦਿਲ ਮਾ ਕੋਈ ਵਹਿਮ ਕਾ ਜਿਹੜਾ ਫਸ ਗਿਆ ਚੱਕਾ ਦੇਂਗੇ ਅੰਦਰ, ਅੰਮਾ ਨੇ ਵੋਟਾਂ ਕਰਾਣੀਆਂ ਸਾਫ ਸੁਥਰੀਆਂ। ਚਲੋ ਖੈਰ, ਲਾਡਾਂ ਡਿਸਕਸ਼ਨ ਦੇ ਵਿੱਚ ਹੀ ਅੱਜ ਦੀਆਂ ਬੜੀਆਂ ਖਬਰਾਂ, ਹੋਰ ਖਬਰਾਂ ਵਿੱਚ ਥਾਰੇ ਗੱਲ ਚੱਲੇਗੀਆਂ। ਇਹ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।